ਕਹਿੰਦੇ ਵੀ ਬਿੱਛੂ ਥਾਣੇਦਾਰ ਨੂੰ ਗੱਡੀ ਚੜਾਇਆ ਸੀਗਾ ਗੁਰੂ ਸਾਹਿਬ ਦੇ ਵਿੱਚ। ਸੋ ਉਸੇ ਪਰਿਵਾਰ ਦੇ ਵਿੱਚ ਅੱਜ ਪਹੁੰਚੇ ਹਾਂ ਜਿਨ੍ਹਾਂ ਨੇ ਸਾਰੀ ਆਪਣੀ ਜ਼ਮੀਨ ਵੇਚ ਕੇ ਅਸਲਾ ਖਰੀਦਿਆ ਸੀਗਾ।
ਇੱਥੇ ਅਦਾਲਤ 'ਚ ਪੇਸ਼ ਕਰਕੇ ਤੇ ਰਿਮਾਂਡ ਲੈ ਰਹੇ ਨੇ ਦੋ ਸਾਲ ਤੋਂ ਬਾਅਦ।
ਹੂੰ
ਅੱਜ ਕੱਲ ਪਰਸੋਂ ਅਠਾਰਾਂ ਤਰੀਕ ਨੂੰ ਦੋ ਸਾਲ ਪੂਰੇ ਹੋ ਗਏ ਉਹਨਾਂ ਨੂੰ ਫੜਿਆ ਨੂੰ। ਤੇ ਇਹ ਬਿਲਕੁਲ ਕਾਨੂੰਨ ਦੀਆਂ ਸ਼ਰੇਆਮ ਭਗਵੰਤ ਮਾਨ ਸਰਕਾਰ ਨੇ ਧੱਜੀਆਂ ਉਡਾਈਆਂ ਨੇ। ਵੇਖੋ, ਭਾਰਤ ਮਾਤਾ ਦੇ ਜੋ ਮਰਜ਼ੀ ਕਰਨ, ਚਿੱਤਰ ਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ। ਕਿਹੜੇ ਉਹਨਾਂ ਖਾਲਸਾ ਦੇ ਨਾਅਰੇ ਲਾਏ ਆ?
ਜੀ।
ਤੇ ਜੇ ਖਾਲਿਸਤਾਨ ਖਾਲਸਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਪੁੱਤਰਾਂ ਦਾਨੀ ਗੁਰੂ ਤੇਗ ਬਹਾਦਰ ਸਾਹਿਬ ਦਾ ਖੂਨ ਨਾ ਡੋਲਦੇ ਧਰਤੀ ਡੁੱਲਦਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਖੂਨ ਨਾ ਡੁੱਲਦਾ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਤੇ ਅੱਜ ਨੂੰ ਇੱਥੇ ਕੋਈ ਭਾਰਤ ਮਾਤਾ ਕੁਛ ਨਹੀਂ ਰਹਿਣਾ ਸੀ।
ਜੀ ਹੂੰ ਜੀ ਹੂੰ
ਪੂਰੇ ਹਿੰਦੁਸਤਾਨ ਦਾ ਮਾਹੌਲ ਖਰਾਬ ਕੀਤਾ ਹੈ।
ਹੂੰ
ਚਾਹੀਦਾ ਸੀ ਉਸੇ ਟਾਈਮ ਹਿਮਾਚਲ ਸਰਕਾਰ ਨੂੰ ਉਹਦੇ ਤੇ ਪਰਚਾ ਦਰਜ ਕਰਦੇ, ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਭੇਜਦੇ, ਸਾਡੇ ਜ਼ਖਮਾਂ ਤੇ ਵੀ ਮਲਮ ਲੱਗਦੀ ਵੀ ਸਾਡੇ ਕਿਸੇ ਸ਼ਹੀਦ ਦੀ ਨਾ ਨਿਰਾਦਰੀ ਕੀਤੀ ਤੇ ਸਜ਼ਾ ਮਿਲੀ ਆ।
ਹੂੰ ਹੂੰ ਜੀ।
ਕਿਸੇ ਵੀ ਸਿੱਖ ਨੇ ਇੱਕ ਵੀ ਉਸ ਝੰਡੇ ਦੀ ਜਾਂ ਉਸ ਫੋਟੋ ਦੀ ਨਿਰਾਦਰੀ ਨਹੀਂ ਕੀਤੀ।
ਹੂੰ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਅੱਜ ਸ਼ਹੀਦ ਦੀ ਬਰਸੀ ਤੇ ਭਾਈ ਰਸਾਲ ਸਿੰਘ, ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਕੁਰਬਾਨੀ ਬੜੀ ਵੱਡੀ ਦਿੱਤੀ ਹੈ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ। ਸੋ ਕਹਿੰਦੇ ਵੀ ਬਿੱਛੂ ਥਾਣੇਦਾਰ ਨੂੰ ਗੱਡੀ ਚੜਾਇਆ ਸੀਗਾ ਗੁਰੂ ਸਾਹਿਬ ਦੇ ਵਿੱਚ। ਸੋ ਉਸੇ ਪਰਿਵਾਰ ਦੇ ਵਿੱਚ ਅੱਜ ਪਹੁੰਚੇ ਹਾਂ ਜਿਨ੍ਹਾਂ ਨੇ ਸਾਰੀ ਆਪਣੀ ਜ਼ਮੀਨ ਵੇਚ ਕੇ ਅਸਲਾ ਖਰੀਦਿਆ ਸੀਗਾ। ਸੋ ਗੱਲਬਾਤ ਕਰਦੇ ਹਾਂ, ਇੱਥੇ ਅਸ- ਅ, ਸੰਗਤਾਂ ਵੀ ਪਹੁੰਚੀਆਂ ਨੇ ਅੱਜ ਬਰਸੀ ਤੇ, ਅਲੱਗ-ਅਲੱਗ ਜਥੇਬੰਦੀਆਂ ਪਹੁੰਚੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ ਜਰੂਰ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਧੰਨਵਾਦ ਜੀ ਭਾਈ ਨਿਸ਼ਾਨ ਸਿੰਘ ਜੀ ਚੈਨਲ ਦਾ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਭਾਈ ਰਸਾਲ ਸਿੰਘ ਮਹਾਨ ਸ਼ਹੀਦ ਸੀਗੇ ਸਿੱਖ ਕੌਮ ਦੇ, ਅੱਜ ਤੁਸੀਂ ਉਹਨਾਂ ਦੀ ਬਰਸੀ ਤੇ ਪਹੁੰਚੇ ਹੋ, ਕੀ ਕਹਿੰਦੇ ਹੋ ਬਰਸੀ ਬਾਰੇ?
ਨਮਸਕਾਰ ਕਰਦਾ ਹਾਂ ਕੌਮ ਦੇ ਸਾਰੇ ਹੀ ਸ਼ਹੀਦਾਂ ਨੂੰ, ਜਿੰਨੇ ਵੀ ਭਾਈ ਰਸਾਲ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਜਿਨ੍ਹਾਂ ਨੇ ਪਹਿਲੋਂ ਤਾਂ ਸਾਡੀ ਕੌਮ ਦਾ ਦੁਸ਼ਮਣ ਬੱਚੂ ਥਾਣੇਦਾਰ, ਜਿਹਨੇ ਸਿੱਖਾਂ ਦੇ ਖਿਲਾਫ ਸਿੱਖ ਭੈਣਾਂ ਦੇ ਤਸ਼ੱਦਦ ਕੀਤਾ, ਸਿੱਖ ਨੂੰ ਬੜਾ ਤਸ਼ੱਦਦ ਕਰਦਾ ਸੀ, ਜਿਨ੍ਹਾਂ ਦੀ ਡਿਊਟੀ ਸੰਤ ਜਰਨੈਲ ਸਿੰਘ ਨੇ ਲਾ ਕੇ ਭੇਜੀ ਵੀ ਉੱਥੇ ਸ਼ਿਕਾਇਤਾਂ ਪਹੁੰਚ ਰਹੀਆਂ ਸੀ ਅਕਾਲ ਤਖਤ ਸਾਹਿਬ ਤੇ।
ਜੀ ਜੀ ਜੀ। ਜੀ ਜੀ।
ਚਲੋ ਉਹਨਾਂ ਨੂੰ ਉਸ ਟਾਈਮ ਸੋਧਾ ਲਾਇਆ।
ਹੂੰ
ਉਸ ਤੋਂ ਬਾਅਦ ਵਿੱਚ ਉੱਨੀ ਸੌ ਚੁਰਾਸੀ ਵਿੱਚ ਸੰਤ ਜਰਨੈਲ ਸਿੰਘ ਨਾਲ ਉੱਥੇ ਟੈਂਕਾਂ ਤੇ ਤੋਪਾਂ ਦਾ ਮੁਕਾਬਲਾ ਕਰਕੇ ਆਪਣੀ ਸ਼ਹਾਦਤ ਦਿੱਤੀ।
ਜੀ।
ਜਿੱਥੇ ਹੋਰ ਸਿੰਘ ਸ਼ਹੀਦ ਹੋਏ, ਉੱਥੇ ਭਾਈ ਰਸਾਲ ਸਿੰਘ ਸਾਡੇ ਇਲਾਕੇ ਦੀ ਸ਼ਾਨ, ਉਹ ਵੀ ਸ਼ਹੀਦ ਹੋਏ ਆ।
ਹਾਂਜੀ।
ਫਿਰ ਅੱਜ ਉਹਨਾਂ ਦੀ ਉਹਨਾਂ ਦਾ ਬੇਟਾ ਭਾਈ ਨਿਰਮਲ ਸਿੰਘ ਤੇ ਉਹਨਾਂ ਦਾ ਪਰਿਵਾਰ ਹਰ ਸਾਲ ਹੀ ਆਪਣੀ ਕਿਰਤ ਵਿੱਚੋਂ ਦਸਵੰਧ ਕੱਢ ਕੇ ਜਾਂ ਕੋਈ ਕਿਵੇਂ ਦੱਸਿਆ ਉਹਨਾਂ ਐਨ ਆਰ ਆਈ ਵੀਰ ਕੋਈ ਸੇਵਾ ਭੇਜਦੇ ਆ।
ਜੀ।
ਇੱਥੇ ਪੰਜਾਬ 'ਚ ਵੀ ਸਾਡੇ ਬੜੇ ਸੰਤ ਨੇ, ਸਾਡੀਆਂ ਬੜੀਆਂ ਵੱਡੀਆਂ ਸੰਸਥਾ ਨੇ, ਕਿਵੇਂ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ, ਹੋਰ ਕਿਹੜੀਆਂ ਜਥੇਬੰਦੀਆਂ ਦੇ ਨਾਲ ਉਸ ਟਾਈਮ ਭਾਈ ਰਸਾਲ ਸਿੰਘ ਨੇ ਸੇਵਾ ਕੀਤੀ।
ਜੀ। ਜੀ ਜੀ।
ਉਹ ਕਹਿੰਦੇ ਵੀ ਅਸੀਂ ਆਪਣੀ ਕਿਰਤ ਵਿੱਚੋਂ, ਸਾਨੂੰ ਉਹਨਾਂ ਦੇ ਪਰਿਵਾਰ ਨੇ ਦੱਸਿਆ ਵੀ ਕੋਈ ਵੀ ਸਾਡੀ ਸਹਾਇਤਾ ਨਹੀਂ ਕਰਦਾ ਇੱਥੇ, ਨਾ ਕੋਈ ਸੰਤ ਬਾਬਾ ਕਰਦਾ, ਨਾ ਕੋਈ ਵੱਡੀਆਂ ਸੰਸਥਾ ਕਰਦੀਆਂ ਨੇ।
ਜੀ।
ਤੇ ਉਹਨਾਂ ਕਰਕੇ ਉਹ ਆਪਣੀ ਕਿਰਤ ਵਿੱਚੋਂ ਪੈਸੇ ਲਾ ਕੇ ਹਰ ਸਾਲ ਹੀ ਇੱਥੇ ਢਾਡੀ ਆਪਣਾ ਢਾਡੀ ਦਰਬਾਰ, ਕੀਰਤਨ ਦਰਬਾਰ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ, ਤੇ ਵੱਖ-ਵੱਖ ਜਥੇਬੰਦੀਆਂ ਨੂੰ ਆਪ ਜਾ ਘਰ ਘਰ ਜਾ ਕੇ ਸੱਦਾ ਦੇ ਕੇ ਆਉਂਦੇ ਆ ਤੇ ਇੱਥੇ ਆਪਦੇ ਪਿਤਾ ਦੀ ਯਾਦ ਮਨਾਉਂਦੇ ਆ।
ਜੀ। ਜੀ।
ਇਹ ਚਾਹੀਦਾ ਸੀ ਸਾਡੀ ਕੌਮ ਨੂੰ ਪਹਿਲੇ ਨੰਬਰ ਤੇ ਸ਼੍ਰੋਮਣੀ ਕਮੇਟੀ ਉਹ ਵੱਡੇ ਲੈਵਲ ਤੇ ਸਾਰੇ ਕਿਹੜੇ ਕਿਹੜੇ ਇਲਾਕੇ ਦੇ ਸ਼ਹੀਦ ਸੀ, ਇਲਾਕੇ ਇੱਕ ਵੱਡਾ ਸਮਾਗਮ ਕਰਕੇ ਉਹਨਾਂ ਦੀ ਯਾਦ 'ਚ ਸਮਾਗਮ ਕਰਦੀ ਜਾਂ ਸਾਡੀਆਂ ਕਿਹੜੀਆਂ ਹੋਰ ਸੰਪਰਦਾ ਉਹ ਆਪੋ ਇਲਾਕੇ 'ਚ ਤਾਂ ਉਹ ਸ਼ਹੀਦਾਂ ਦੇ ਸਮਾਗਮ ਕਰਦੇ ਆ।
ਜੀ।
ਤੇ ਅੱਜ ਉਹਨਾਂ ਸ਼ਹੀਦਾਂ ਬਾਰੇ ਚ ਪੁਰਾਤਨ ਸ਼ਹੀਦ ਹੋਏ ਨੇ, ਭਾਈ ਮਨੀ ਸਿੰਘ ਜੀ ਹੋਏ ਆ, ਬਾਬਾ ਦੀਪ ਸਿੰਘ ਜੀ ਹੋਏ ਆ, ਭਾਈ ਤਾਰੂ ਸਿੰਘ ਜੀ ਹੋਏ ਨੇ, ਹੋਰ ਜਿੰਨੇ ਵੀ ਸ਼ਹੀਦ ਹੋਏ ਸਾਡੀ ਕੌਮ ਦੇ, ਉਹਨਾਂ ਸ਼ਹੀਦਾਂ ਨੂੰ ਅਸੀਂ ਪਿੰਡ ਪਿੰਡ ਘਰ ਘਰ ਵਿੱਚ ਜਾ ਕੇ ਉਹਨਾਂ ਦੀ ਸ਼ਹੀਦੀ ਪਹੁੰਚਾਈ ਹੁੰਦੀ, ਦੱਸਿਆ ਹੁੰਦਾ ਨੌਜਵਾਨਾਂ ਨੂੰ।
ਜੀ ਜੀ। ਹਾਂਜੀ। ਜੀ।
ਤੇ ਅੱਜ ਸਾਡੀ ਪੰਜਾਬ ਦਾ ਇਹ ਕਿਹੜੇ ਲੋਕ ਸਾਡੇ ਸਿੱਖ ਧਰਮ ਤੋਂ ਦੂਰ ਹੋ ਕੇ ਡੇਰਿਆਂ ਵੱਲ ਚਲੇ ਗਏ ਨੇ ਜਾਂ ਕਿਹੜੇ ਈਸਾਈ ਮਤ ਦਾ ਇੱਥੇ ਬੋਲਬਾਲਾ ਵੱਧ ਰਿਹਾ ਹੈ, ਪਰ ਅਸੀਂ ਆਪਣੇ ਸ਼ਹੀਦਾਂ ਲਈ ਸਾਡੀਆਂ ਸੰਸਥਾ ਨੇ ਸਾਡੀਆਂ ਇਹਨਾਂ ਦੱਸਿਆ ਸੀਗਾ, ਉਹਨਾਂ ਨੇ ਪ੍ਰਚਾਰ ਕਰਤਾ ਆਪੋ ਦੇ ਡੇਰੇ ਵਾਦ ਦਾ, ਮੇਰੇ ਡੇਰੇ ਤੇ ਇਹ ਹੋਇਆ ਤੇ ਦੂਜਿਆਂ ਨਾਲ ਮੇਰੇ ਡੇਰੇ ਤੇ ਇਹ, ਤੀਜਿਆਂ ਨਾਲ ਮੇਰੇ ਡੇਰੇ ਤੇ ਇਹ ਹੋਇਆ ਹੈ।
ਹੂੰ ਹੂੰ
ਇਸ ਕਰਕੇ ਲੋਕ ਜਿਹੜੇ ਨੌਜਵਾਨ ਪੜ੍ਹੇ ਲਿਖੇ ਨੇ ਉਹ ਗੁਰੂ ਘਰ ਨੂੰ ਛੱਡ ਕੇ, ਪੰਥ ਨੂੰ ਛੱਡ ਕੇ, ਕੋਈ ਬੱਚੇ ਸਾਡੇ ਈਸਾਈ ਬਣ ਰਹੇ ਨੇ, ਉਹਨਾਂ ਨੇ ਪ੍ਰਚਾਰ ਇਸ ਤਰੀਕੇ ਨਾਲ ਕੀਤਾ, ਲਾਲਚ ਵਾਲਾ ਕੀਤਾ ਤੇ ਲੋਕ ਸਿੱਖ ਧਰਮ ਦਾ ਮਹਾਨ ਜਿਹੜਾ ਸਾਡਾ ਕੁਰਬਾਨੀਆਂ ਦਾ ਇਤਿਹਾਸ ਭਰਿਆ।
ਜੀ।
ਤੇ ਕਦੀ ਅਸੀਂ ਸੁਣਦੇ ਹਾਂ ਸਾਡੇ ਬਾਹਰ ਦੀਆਂ ਦੇਸ਼ਾਂ ਵਿੱਚ ਜਾ ਕੇ ਸਿੱਖਾਂ ਨੇ ਪ੍ਰਚਾਰ ਕਰਕੇ ਤੇ ਕਿਹੜੇ ਅੰਗਰੇਜ਼ ਈਸਾਈ ਉਹ ਸਿੱਖ ਬਣ ਕੇ ਅੰਮ੍ਰਿਤ ਅੰਮ੍ਰਿਤ ਛਕ ਲਿਆ ਸੀ।
ਜੀ। ਹੂੰ
ਫਿਰ ਹੁਣ ਇੱਥੇ ਸੁਣਦੇ ਹਾਂ ਅੱਠ ਦਸ ਸਾਲ ਤੋਂ ਗੱਲ, ਪੰਦਰਾਂ ਸਾਲ ਤੋਂ ਗੱਲ ਚੱਲ ਰਹੀ ਹੈ ਵੀ ਉਹਨਾਂ ਨਾਲ ਬੜੇ ਵੱਡੇ ਲੈਵਲ ਤੇ ਪ੍ਰਚਾਰ ਹੋ ਰਿਹਾ।
ਜੀ।
ਉਹ ਸਾਡੇ ਵੱਡੀਆਂ ਸੰਸਥਾ ਦਾ, ਸਾਡੇ ਕਿਹੜੇ ਡੇਰੇ ਦਾ, ਆਪਣੇ ਉਹਨਾਂ ਕਰਕੇ ਇਹ ਨੁਕਸਾਨ ਹੋ ਰਿਹਾ।
ਹੂੰ
ਤੇ ਇਹ ਗੱਲ ਇਹ ਵੀ ਅਸੀਂ ਸਾਰੀ ਕੌਮ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਲਾ ਕੇ ਗਏ ਨੇ ਪੁੱਤਰਾਂ ਦਾਨੀ, ਖੰਡੇ ਬਾਟੇ ਦੇ ਅੰਮ੍ਰਿਤ ਛਕ ਕੇ ਸਾਰੀ ਕੌਮ ਗੁਰੂ ਤੋਂ ਜੋ ਕੁਛ ਮਿਲਣਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਣਾ ਹੈ ਤੇ ਜਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਕੇ ਮਿਲਣਾ ਹੈ, ਹੋਰ ਕਿਸੇ ਬਾਬੇ ਤੋਂ ਕਿਸੇ ਡੇਰੇ ਤੋਂ ਨਹੀਂ ਕੁਛ ਮਿਲਣਾ ਤੁਹਾਨੂੰ।
ਜੀ। ਜੀ। ਜੀ ਜੀ।
ਤੇ ਇਸ ਕਰਕੇ ਭਾਈ ਆਪਣੇ ਸ਼ਹੀਦਾਂ ਨੂੰ ਸੰਭਾਲੋ, ਆਪਣੇ ਸ਼ਹੀਦਾਂ ਦੇ ਕਿਹੜੇ ਪਿੱਛੇ ਪਰਿਵਾਰ ਨੇ ਉਹਨਾਂ ਦੀ ਸਾਰ ਲਵੋ ਤੇ ਲੋਕ ਸਾਡੀ ਸਿੱਖ ਧਰਮ ਨਾਲ ਲੋਕ ਜੁੜਨ।
ਹੂੰ ਜੀ।
ਲੋਕੀ ਇਸੇ ਗੱਲ ਵੇਂਦੇ ਵੀ ਇਹਨਾਂ ਕਿੰਨਾ ਸ਼ਹਾਦਤਾਂ ਦਿੱਤੀਆਂ, ਉਹਨਾਂ ਦਾ ਕੀ ਹਾਲ, ਸਾਡਾ ਕੀ ਹਾਲ ਹੋਊਗਾ। ਲੋਕੀ ਇਸ ਕਰਕੇ ਅੱਜ ਦੂਰ ਹੋ ਰਹੇ ਨੇ।
ਹੂੰ
ਉਹਨਾਂ ਦਾ ਪ੍ਰਚਾਰ ਹੀ ਇਸ ਤਰੀਕੇ ਦਾ ਵੀ ਅਸੀਂ ਤੁਹਾਨੂੰ ਆ ਸਾਡੇ ਕੋਲ ਆਓ, ਤੁਹਾਨੂੰ ਆਹ ਦੇਵਾਂਗੇ, ਸਾਡੇ ਡੇਰੇ 'ਚ ਤੁਹਾਨੂੰ ਆਹ ਮਿਲੇਗਾ। ਇਸ ਕਰਕੇ ਉਹ ਪ੍ਰਚਾਰ ਉਹਨਾਂ ਦਾ ਹੈਵੀ ਹੋ ਰਿਹਾ ਹੈ। ਸਾਨੂੰ ਸਾਰੀ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਡੇ ਇੱਕ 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 ਪਰਿਵਾਰ ਦਾ ਕਿੰਨਾ ਚਿਰ ਸਾਡੀ ਸ਼੍ਰੋਮਣੀ ਕਮੇਟੀ ਤੋਂ ਸਾਡੇ ਅਕਾਲ ਤਖਤ ਕਬਜ਼ਾ ਪਿੱਛੇ ਨਹੀਂ ਹਟਦਾ ਨਾ ਨਿਸ਼ਾਨ ਸਿੰਘ, ਓਨਾ ਚਿਰ ਪੰਥ ਦਾ ਭਲਾ ਨਹੀਂ ਹੋਣਾ।
ਜੀ। ਜੀ।
ਜਿੰਨਾ ਮਰਜ਼ੀ ਆਪਾਂ ਪ੍ਰਚਾਰ ਕਰ ਲਈਏ, ਜਿਹੜੀ ਸਾਡੀ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਹੋਇਆ ਤਖਤ, ਜਿੱਥੇ ਉੱਥੋਂ ਗੁਰੂ ਹਰਗੋਬਿੰਦ ਸਾਹਿਬ ਨੇ ਹੁਕਮ ਕੀਤੇ ਕੌਮ ਨੂੰ, ਬਾਅਦ ਵਿੱਚ ਉਹ ਪਰੰਪਰਾ ਚੱਲਦੀ, ਜਥੇਦਾਰ ਉੱਥੇ ਤਖਤ 'ਤੇ ਬਹਿੰਦੇ ਸੀ।
ਜੀ। ਜੀ।
ਜੇ ਜਥੇਦਾਰ ਤੱਕ ਕੌਮ ਨੂੰ ਹੁਕਮ ਕਰਦਾ ਸੀ, ਕਦੀ ਸ਼ੇਰੇ ਪੰਜਾਬ ਨੂੰ ਜਥੇਦਾਰ ਬੰਨ੍ਹ ਕੇ ਉੱਥੇ ਕੋਟਲੇ ਮਾਰਦਾ ਸੀਗਾ।
ਹੂੰ
ਅੱਜ ਕਿਹੜੇ ਬਾਦਲ ਕੀ ਪਰਿਵਾਰ ਦੇ ਵਿੱਚੋਂ ਚੰਡੀਗੜ੍ਹ ਕੋਠੀ 'ਚ ਹੁਕਮ ਆਉਂਦਾ ਹੈ, ਅੱਜ ਤੇ ਕਿਹੜਾ ਜਥੇਦਾਰ ਕਿੰਨਾ ਚਿਰ ਉਹ ਚੰਡੀਗੜ੍ਹ ਦਾ ਹੁਕਮ ਸੁਣਾਉਂਦਾ ਹੈ ਜਾਂ ਨਾਗਪੁਰ ਤੋਂ ਆਉਂਦਾ, ਉਹਨਾਂ ਰਲ ਕੇ ਕਿੰਨਾ ਸਮਝੌਤਾ ਸੀ, ਉਹ ਹੁਕਮ ਅਕਾਲ ਤਖਤ ਤੋਂ ਲਾਗੂ ਹੁੰਦੇ ਰਹਿੰਦੇ, ਉਹਨਾਂ ਦੇ ਹੁੰਦੇ ਰਹਿੰਦੇ ਆ।
ਜੀ। ਜੀ।
ਜਿਹਦੇ ਨਾਲ ਉਹ ਹੁਕਮ ਉਹ ਲੱਗਣੋਂ ਮਾੜੀ ਪੰਥ ਦੀ ਕੌਮ ਦੀ ਗੱਲ ਸੁਣਦੇ ਆ, ਉਸੇ ਟਾਈਮ ਜਥੇਦਾਰ ਨੂੰ ਲਾਹ ਕੇ ਉਹ ਕਮੇਟੀ ਦੀ ਆਪਦੀ ਮੀਟਿੰਗ ਸੱਦ ਕੇ ਲਾਹ ਕੇ ਘਰਾਂ ਨੂੰ ਭੇਜ ਦਿੰਦੇ ਆ।
ਹੂੰ ਹੂੰ
ਲਿਆਂ ਤੇ ਹਵਾਈ ਜਹਾਜ਼ ਤੇ ਆ ਭੇਜਦੇ ਤੁਰ ਕੇ ਆ, ਜਹੇਦਾਰਾਂ ਲਿਆਂਦੇ ਹਵਾਈ ਜਹਾਜ਼ ਤੇ ਜਹੇਦਾਰਾਂ ਆਉਂਦੇ ਆ, ਉਹ ਟੁਰ ਕੇ ਜਾਂਦੇ ਨੇ, ਫਿਰ ਕੌਮ ਦੂਰ ਆਉਂਦੀ ਵੀ ਇਹਨਾਂ ਦਾ ਕੀ ਹਾਲ ਹੈ।
ਹੂੰ
ਇਸ ਕਰਕੇ ਸਾਡੀ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜੇ ਇਹ ਸੰਸਥਾ ਸ਼੍ਰੋਮਣੀ ਕਮੇਟੀ ਸਾਡੇ ਮਹਾਨ ਸ਼ਹੀਦਾਂ ਨੇ ਭਾਈ ਲਛਮਣ ਸਿੰਘ ਧਾਰੋਵਾਲ ਨੇ ਆਪਣਾ ਖੂਨ ਡੋਲ ਕੇ ਸਾਡੀ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ ਸੀ, ਮਹੰਤਾਂ ਨੂੰ ਭਜਾਇਆ ਸੀ।
ਜੀ।
ਅੱਜ ਮੈਂ ਸਮਝਦਾ ਉਹਨਾਂ ਵਿੱਚ ਉਦੋਂ ਵੀ ਮਾੜਾ ਕਿਰਦਾਰ ਆ ਗਿਆ।
ਹੂੰ
ਕਿਹੜੇ ਉੱਥੇ ਇੰਨੇ ਮਾੜੇ ਕਿਰਦਾਰ ਦੀਆਂ ਗੱਲਾਂ ਹੋ ਰਹੀਆਂ, ਉੱਥੇ ਜੋ ਕੁਝ ਹੋ ਰਿਹਾ ਹੈ ਉਹ ਆਪਾਂ ਸਾਰੇ ਜੱਗ ਜਾਣਦੇ ਹਾਂ।
ਹੂੰ
ਕਦੀ ਤਿੰਨ ਸੌ ਅਠਾਈ ਸਰੂਪਾਂ ਦੀ ਬੇਅਦਬੀ, ਕਦੀ ਉੱਥੇ ਹੋਰ ਵੱਡੇ ਵੱਡੇ ਕਾਂਡ, ਸਿੰਘਾਂ ਨੂੰ, ਸ਼ਾਂਤਮਈ ਸਿੰਘਾਂ ਨੂੰ ਉੱਥੇ ਗੋਲੀਆਂ ਮਾਰ ਕੇ ਸ਼ਹੀਦ ਕਰ
ਹੂੰ ਚਲੋ ਅਗਲੇ ਸਵਾਲ ਤੇ ਹੋਣੇ ਆ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਇੱਕ ਨਾਇਕ ਮੰਨਦੇ ਹੋ ਕੌਮ ਦਾ, ਇੱਕ ਸ਼ਹੀਦ ਯੋਧਾ ਮੰਨਦੇ ਹੋ, ਇੱਕ ਪਾਸੇ ਆਪਾਂ ਗੱਲ ਕਰੀਏ ਸ਼ਿਵ ਸੈਨਾ ਦੀ, ਸ਼ਿਵ ਸੈਨਾ ਦੇ ਕੋਈ ਸ਼ਰਾਰਤੀ ਲੋਕ ਹੈਗੇ ਨੇ, ਉਹ ਕਹਿੰਦੇ ਨੇ ਵੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਤਾਂ ਕਈ ਹਿੰਦੂਆਂ ਦਾ, ਕਈ ਹਜ਼ਾਰਾਂ ਹਿੰਦੂਆਂ ਦਾ ਕਾਤਲ ਹੈ।
ਵੇਖੋ ਨਾ, ਉਹ ਜੋ ਮਰਜ਼ੀ ਕਹੀ ਜਾਣ, ਸਾਡੇ ਕੋਲ ਪ੍ਰਮਾਣਿਤ ਗੱਲਾਂ ਨੇ, ਪ੍ਰਮਾਣ ਉਹ ਸਾਨੂੰ ਲੈ ਦੇਣ ਵੀ ਕਿਹੜੇ ਹਿੰਦੂ ਦਾ ਸੰਤਾਂ ਨੇ ਗਲਤ ਕਤਲ ਕਰਾਇਆ ਹੈ।
ਜੀ। ਜੀ।
ਤੇ ਜਿਹੜੇ ਚ ਹਿੰਦੂ ਸੀ ਚ ਸਿੱਖ ਸੀ, ਕਿਹੜੇ ਗਲਤ ਕੌਮ ਦੇ ਗਦਾਰ ਸੀ, ਉਹਨਾਂ ਨੂੰ ਸੋਧਾ ਸਮੇਂ ਸਮੇਂ ਸਾਡੇ ਪਹਿਲਾਂ ਵੀ ਲੱਗਦਾ ਰਿਹਾ ਤੇ ਸੰਤ ਜਰਨੈਲ ਸਿੰਘ ਵੀ ਲੱਗਾ।
ਹੂੰ
ਇੱਥੇ ਜਲਾਲਾਬਾਦ ਦੀ ਘਟਨਾ, ਇੱਕ ਹਿੰਦੂ ਗਿਆ, ਹਿੰਦੂ ਦੀ ਲੜਕੀ ਹਿੰਦੂ ਚੁੱਕ ਕੇ ਲੈ ਗਿਆ, ਹਿੰਦੂ ਮੁੰਡਾ ਉਹ ਸੰਤਾਂ ਕੋਲ ਗਿਆ, ਸੰਤਾਂ ਨੇ ਡਿਊਟੀ ਲਾਈ ਤੇ ਉੱਥੋਂ ਜਾ ਕੇ ਉਹਦੀ ਲੜਕੀ ਸ਼ਾਮ ਤੇ ਘਰੇ ਲਿਆ ਕੇ ਦਿੱਤੀ।
ਹਾਂਜੀ। ਹੂੰ ਜੀ।
ਜੇ ਇੱਥੇ ਕਪੂਰਥਲੇ ਵਿੱਚ ਗੀਤਾ ਦੀ ਬੇਅਦਬੀ ਹੁੰਦੀ ਆ, ਸੰਤ ਉੱਥੇ ਸਿੰਘ ਭੇਜਦੇ, ਪੰਜ ਹਜ਼ਾਰ ਰੁਪਇਆ ਵਕੀਲ ਦੀ ਫੀਸ ਭੇਜਦੇ ਆ।
ਜੀ। ਜੀ।
ਔਰ ਇੱਕ ਕਿਤੇ ਕੁਰਾਨ ਦੀ ਬੇਅਦਬੀ ਹੁੰਦੀ ਆ, ਉੱਥੇ ਵੀ ਸੰਤ ਜਰਨੈਲ ਸਿੰਘ ਪੈਸੇ ਭੇਜਦੇ ਸੀ।
ਜੀ।
ਫਿਰ ਇਹ ਜੋ ਮਰਜ਼ੀ ਕਹੀ ਜਾਣ, ਇਹਨਾਂ ਦਾ ਝੂਠਾ ਪ੍ਰਚਾਰ, ਇਹਨਾਂ ਦੀ ਗੱਲਾਂ ਤੇ ਕੋਈ ਸੱਚਾਈ ਨਹੀਂ। ਕਿਹੜੇ ਸੰਤ ਜਰਨੈਲ ਸਿੰਘ ਹਿੰਦੂ ਵੀ ਪਿਆਰ ਕਰਦੇ, ਬੜੇ ਜ਼ਿਆਦਾ ਕਰਦੇ, ਉਹਨਾਂ ਘਰਾਂ 'ਚ ਫੋਟੋ ਲਾਈਆਂ ਹੋਈਆਂ ਨੇ।
ਹੂੰ
ਸਾਰੇ ਹਿੰਦੂ ਨਹੀਂ, ਕੋਈ ਚੰਦ ਹਿੰਦੂ ਕਿਹੜੇ ਕਿਹੜੇ ਆਪੋ ਦੀ ਜਥੇਬੰਦੀਆਂ ਫਰਜ਼ੀ ਜਥੇ ਬਣਾ ਕੇ ਪ੍ਰਚਾਰ ਕਰ ਰਹੇ ਆ, ਲੋਕਾਂ 'ਚ ਦੁਬਿਧਾ ਪਾ ਰਹੇ ਆ। ਵੀ ਜਿਹੜੀ ਸਾਡੀ ਉੱਥੇ ਨਾ ਹੁਣ ਫੋਟੋ ਦੀ ਨਿਰਾਦਰੀ ਕੀਤੀ ਆ, ਇੱਥੇ ਪੰਜਾਬ ਦੇ ਵਿੱਚ ਪਿੱਛੇ ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਇਆ ਨਾ, ਪੂਰਾ ਹਿੰਦੁਸਤਾਨ ਭਗਵਾ ਕਰ ਦਿੱਤਾ।
ਹੂੰ ਹੂੰ ਹੂੰ
ਪੂਰਾ ਹਿੰਦੁਸਤਾਨ ਦੇ ਵਿੱਚ ਰਾਮਚੰਦਰ ਦੀਆਂ ਤਸਵੀਰਾਂ, ਹਨੂਮਾਨ ਦੀਆਂ ਤਸਵੀਰਾਂ ਲੜੀਆਂ ਲਾ ਲਾ ਕੇ ਪੂਰੇ ਬਾਜ਼ਾਰ ਭਰ ਦਿੱਤੇ।
ਜੀ।
ਕਿਸੇ ਵੀ ਸਿੱਖ ਨੇ ਇੱਕ ਵੀ ਉਸ ਝੰਡੇ ਦੀ ਜਾਂ ਉਸ ਫੋਟੋ ਦੀ ਨਿਰਾਦਰੀ ਨਹੀਂ ਕੀਤੀ।
ਹੂੰ।
ਫਿਰ ਇੱਥੋਂ ਹਜ਼ਾਰਾਂ ਬੱਸਾਂ ਯਾਤਰਾ ਕਰਨ ਜਾਂਦੀਆਂ ਹਿਮਾਚਲ ਦੇ ਵਿੱਚ, ਝੰਡੇ ਲੱਗੇ ਹੁੰਦੇ ਆ, ਪੋਸਟਰ ਲੱਗੇ ਹੁੰਦੇ ਆ, ਸਭ ਕੁਝ ਲੱਗਾ ਹੁੰਦਾ, ਬੱਸਾਂ ਦੇ ਉੱਤੇ ਲਿਖਿਆ ਹੁੰਦਾ ਲਿਖਿਆ ਹੁੰਦਾ ਹੈ।
ਹਾਂਜੀ
ਕਿਸੇ ਵੀ ਸਿੱਖ ਨੇ ਅੱਜ ਤੱਕ ਇੱਕ ਵੀ ਝੰਡੇ ਦੀ ਨਿਰਾਦਰੀ ਨਹੀਂ ਕੀਤੀ। ਫਿਰ ਉਹ ਦੂਸਰੀ ਗੱਲ ਉਹਨਾਂ ਨੂੰ ਕਹਿਣਾ ਮੈਂ, ਸੰਤ ਜਰਨੈਲ ਸਿੰਘ ਨੂੰ ਕਿਤੇ ਅੱਤਵਾਦੀ ਕੋਸ਼ਿਸ਼ ਕੀਤਾ ਹੋਵੇ ਜਾਂ ਸੰਤ ਜਰਨੈਲ ਸਿੰਘ ਤੇ ਕੋਈ ਪਰਚਾ ਦਰਜ ਹੋਵੇ ਜਾਂ ਕੋਈ ਹਿਮਾਚਲ ਸਰਕਾਰ ਨੇ ਸੰਤਾਂ ਦੀ ਤਸਵੀਰ ਨੂੰ ਬੈਨ ਕੀਤਾ ਹੋਵੇ ਕਿ ਸੰਤ ਜਰਨੈਲ ਸਿੰਘ ਤਸਵੀਰ ਬੈਨ ਹੋਵੇ, ਹਿਮਾਚਲ 'ਚ ਨਹੀਂ ਲੱਗ ਸਕਦੀ, ਸਾਨੂੰ ਦਿਖਾ ਦੇਣ, ਅਸੀਂ ਕਾਨੂੰਨ ਦੀ ਪਾਲਣਾ ਕਰ ਲੈਂਦੇ।
ਹੂੰ ਜੀ। ਹੂੰ ਜੀ।
ਫਿਰ ਜਾਣ ਬੁੱਝ ਕੇ ਇੱਕ ਬੰਦੇ ਨੇ ਉੱਤੇ ਆਰਐਸਐਸ ਦਾ ਕਿਹੜਾ ਉਹ ਮੁਖੀਆ ਉੱਥੋਂ ਦਾ ਇੰਚਾਰਜ ਇਲਾਕੇ ਦਾ, ਉਹਨੇ ਇੱਕ ਹੋਟਲ ਤੇ ਸੰਤਾਂ ਦੀਆਂ ਫੋਟੋ ਲਾ ਕੇ ਪਾੜ ਕੇ ਥੱਲੇ ਸੱਟ ਕੇ, ਉਹ ਸੂਤ ਨਾਂ ਦਾ ਆਦਮੀ ਆ, ਤੇ ਉਹਨੇ ਲਾ ਕੇ ਤੇ ਬੇਅਦਬੀ ਕੀਤੀ ਹੈ, ਪੂਰੇ ਹਿੰਦੁਸਤਾਨ ਦਾ ਮਾਹੌਲ ਖਰਾਬ ਕੀਤਾ ਹੈ।
ਹੂੰ
ਚਾਹੀਦਾ ਸੀ ਉਸੇ ਟਾਈਮ ਹਿਮਾਚਲ ਸਰਕਾਰ ਨੂੰ ਉਹਦੇ ਤੇ ਪਰਚਾ ਦਰਜ ਕਰਦੇ, ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਭੇਜਦੇ, ਸਾਡੇ ਜ਼ਖਮਾਂ ਤੇ ਵੀ ਮਲਮ ਲੱਗਦੀ ਵੀ ਸਾਡੇ ਕਿਸੇ ਸ਼ਹੀਦ ਦੀ ਨਾ ਨਿਰਾਦਰੀ ਕੀਤੀ ਤੇ ਸਜ਼ਾ ਮਿਲੀ ਆ।
ਹੂੰ ਹੂੰ ਜੀ।
ਫਿਰ ਉਹ ਲੋਕਾਂ ਨੂੰ ਉੱਥੇ ਹਿਮਾਚਲ 'ਚ ਭੜਕਾ ਰਿਹਾ ਹਜੇ ਵੀ, ਜਦੋਂ ਸਰਕਾਰ ਨੇ ਕਿਹਾ ਵੀ ਨਹੀਂ ਕਾਰਵਾਈ ਹੁੰਦੀ, ਉਹ ਲੋਕਾਂ ਨੂੰ ਭੜਕਾ ਰਿਹਾ ਵੀ ਆਪਾਂ ਹੱਥੀਂ ਕੋ ਟੋਲੀਆਂ ਬਣਾ ਬਣਾ ਕੇ ਰੋਜ਼ ਆਪਾਂ, ਤੁਸੀਂ ਫੇਸਬੁੱਕ ਨਾਲ ਜੁੜੇ ਹੋ, ਚੈਨਲ ਚਲਾ ਰਹੇ ਹੋ, ਉਹ ਸ਼ਾਮ ਸਵੇਰੇ ਲੋਕਾਂ ਨੂੰ ਭੜਕਾ ਰਿਹਾ ਹੈ।
ਵੀ ਤੁਸੀਂ ਐਂ ਕਰ ਦਈਏ, ਆਪਾਂ ਇਕੱਠੇ ਹੋਈਏ, ਉੱਥੇ ਉਹ ਕਰੀਏ। ਕੱਲ ਇੱਕ ਬੰਦੇ ਨੇ ਉੱਥੋਂ ਕਿਹੜਾ ਹਿੰਦੂਆਂ ਦਾ ਲੀਡਰ, ਉਹਨੇ ਅੰਬਾਲੇ ਵਿੱਚ ਬੱਸਾਂ ਤੇ ਫੋਟੋ ਲਾ ਕੇ ਸੰਤ ਜਰਨੈਲ ਸਿੰਘ ਅੱਤਵਾਦੀ ਦਹਿਸ਼ਤਗਰਦ ਬੜੀ ਵੱਡੀ ਉਹਨੇ ਮਾੜੀ ਸ਼ਬਦਾਵਲੀ ਵਰਤੀ ਆ ਵੀ ਅਸੀਂ ਸਿਰ ਲਾ ਦਿਆਂਗੇ।
ਹੂੰ ਹੂੰ ਨਹੀਂ, ਉਹ ਇਸ ਤਰ੍ਹਾਂ ਸਵਾਲ ਹੈਗਾ ਵੀ ਜਦੋਂ ਹਿਮਾਚਲ ਦਾ ਇਹ ਮੁੱਦਾ ਭਖਦਾ ਹੈ, ਫਿਰ ਜਿਹੜੇ ਸਿੱਖ ਜਥੇਬੰਦੀਆਂ ਹੈਗੀਆਂ ਨੇ ਹਿਮਾਚਲ ਦੀਆਂ ਬੱਸਾਂ ਤੇ ਜਦੋਂ ਐਂਟਰ ਕਰਦੀਆਂ ਨੇ ਪੰਜਾਬ ਦੇ ਵਿੱਚ, ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਲਗਾਏ ਨੇ ਤੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਨੇ ਉਦੋਂ। ਹੁਣ ਕੀ ਹੋਇਆ ਕਿ ਸ਼ਿਵ ਸੈਨਾ ਦੇ ਜਿਹੜੇ ਕੁਝ ਲੋਕ ਸੀਗੇ, ਉਹਨਾਂ ਨੇ ਅੰਬਾਲੇ ਦੇ ਵਿੱਚ ਆਪਣੇ ਭਾਰਤ ਮਾਤਾ ਦੇ ਫੋਟੋ ਚਿੱਤਰ ਲਗਾਏ ਨੇ ਤੇ ਖਾਲਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਨੇ। ਇਹ ਫਿਰ ਕਿਵੇਂ ਵੇਖਦੇ ਹੋ?
ਵੇਖੋ, ਭਾਰਤ ਮਾਤਾ ਦੇ ਜੋ ਮਰਜ਼ੀ ਕਰਨ, ਚਿੱਤਰ ਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ। ਕਿਹੜੇ ਉਹਨਾਂ ਖਾਲਸਾ ਦੇ ਨਾਅਰੇ ਲਾਏ ਆ ਤੇ ਜੇ ਖਾਲਿਸਤਾਨ ਖਾਲਸਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਪੁੱਤਰਾਂ ਦਾਨੀ ਗੁਰੂ ਤੇਗ ਬਹਾਦਰ ਸਾਹਿਬ ਦਾ ਖੂਨ ਨਾ ਡੋਲਦੇ ਧਰਤੀ ਡੁੱਲਦਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਖੂਨ ਨਾ ਡੁੱਲਦਾ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਤੇ ਅੱਜ ਨੂੰ ਇੱਥੇ ਕੋਈ ਭਾਰਤ ਮਾਤਾ ਕੁਛ ਨਹੀਂ ਰਹਿਣਾ ਸੀ, ਸਿਰਫ ਸਲਾਮ ਸਲਾਮ ਹੋਣੀ ਸੀ।
ਜੀ। ਜੀ ਹੂੰ ਜੀ ਹੂੰ
ਇਹ ਲੋਕ ਕਿਹੋ ਜਿਹੇ ਇਹੋ ਜਿਹੇ ਕਿਰਤ ਘਰਾਂ ਲੋਕ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ ਨੂੰ ਭੁੱਲ ਕੇ ਤੇ ਖਾਲਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੈਦਾ ਕੀਤਾ, ਕਿਹੜੇ ਇੱਧਰ ਚੜ੍ਹ ਕੇ ਆਏ ਸਾਰੇ ਰਸਤੇ ਬੰਦ ਕਰਤੇ।
ਜੀ
ਸਾਡੇ ਵੱਡਿਆਂ ਨੇ, ਸਾਡੇ ਮਾਤਾ ਨੇ ਆਪਣੇ ਬੱਚਿਆਂ ਦੇ ਟੁਕੜੇ ਗਲਾਂ 'ਚ ਪਵਾ ਕੇ, ਬੰਦ ਬੰਦ ਸਾਡੇ ਬਜ਼ੁਰਗਾਂ ਨੇ ਕਟਵਾ ਕੇ ਤੇ ਇਸ ਦੇਸ਼ ਦੀ ਰਾਖੀ ਕੀਤੀ, ਤੇ ਕਿਹੜੇ ਲੁਟੇਰੇ ਉਧਰੋਂ ਚੜ੍ਹ ਕੇ ਆ ਰਹੇ ਉਹਨਾਂ ਰਸਤੇ ਬੰਦ ਕਰਤੇ।
ਹੂੰ
ਤੇ ਅੱਜ ਆਜ਼ਾਦੀ ਮਿਲ ਗਈ ਇਹਨਾਂ ਨੂੰ। ਸਾਡੇ ਬਜ਼ੁਰਗਾਂ ਨੇ ਖੂਨ ਡੋਲਿਆ, ਸਤਾਨਵੇਂ ਪਰਸੈਂਟ ਅੰਗਰੇਜ਼ਾਂ ਨੇ ਕੁਰਬਾਨੀਆਂ ਕਰਕੇ ਸਾਡੇ ਵੱਡਿਆਂ ਨੇ ਫਾਂਸੀਆਂ ਰੱਸੇ ਚੁੰਮੇ।
ਜੀ
ਅੱਜ ਭਾਈ ਆਪਣੇ ਸ਼ਹੀਦ ਭਾਈ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਅੱਜ ਆ, ਤੇ ਉਹ ਸ਼ਹੀਦੀ ਦਿਹਾੜੇ ਨੂੰ ਸ਼ਹੀਦ ਭਗਤ ਸਿੰਘ ਨੂੰ ਭੁੱਲ ਕੇ ਤੇ ਸਾਨੂੰ ਅੱਤਵਾਦੀ ਕਹਿ ਰਹੇ, ਸਾਨੂੰ ਵੱਖਵਾਦੀ ਕਹਿ ਰਹੇ ਨੇ।
ਜੀ
ਬਿਲਕੁਲ ਸਾਡੇ ਨਾਲ ਨਾਇਨਸਾਫੀ ਹੈ। ਇਸੇ ਤਰ੍ਹਾਂ ਰਹੇ ਇਹੋ ਜਿਹੇ ਬੰਦਿਆਂ ਨੂੰ ਹਿੰਦੁਸਤਾਨ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਸ਼ਰਾਰਤੀ ਅਨਸਰਾਂ ਨੂੰ ਨੱਥ ਨਾ ਪਾਈ ਤੇ ਫਿਰ ਉਹ ਕੋਈ ਦਿਨ ਦੂਰ ਨਹੀਂ ਕਿ ਖਾਲਿਸਤਾਨ ਦੀ ਨੀਂਹ ਪੱਕੀ ਹੋ ਜਾਏਗੀ।
ਜੀ। ਸੋ ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ ਅਮਿਤ ਸ਼ਾਹ ਗ੍ਰਹਿ ਮੰਤਰੀ, ਉਹਨਾਂ ਨੇ ਕੱਲ ਇੱਕ ਬੜਾ ਵੱਡਾ ਸੰਸਦ ਦੇ ਵਿੱਚ ਸਵਾਲ ਕੀਤਾ ਹੈ। ਉਹਨੇ ਇੱਕ ਬਹਿਸ ਦੇ ਵਿੱਚ ਜਿਹੜੀ ਗੱਲਬਾਤ ਕਰ ਰਿਹਾ ਸੀਗਾ, ਉਹ ਕਹਿੰਦੇ ਵੀ punjab ਮੇਂ ਭਿੰਡਰਾਂਵਾਲਾ ਪੈਦਾ ਹੋ ਰਹਾ ਥਾ, ਹਮਨੇ ਉਨਕੋ ਡਿਬਰੂਗੜ੍ਹ ਜੇਲ੍ਹ ਮੇਂ ਭੇਜ ਦਿਆ, ਅਭੀ ਵਹਾਂ ਪਰ ਗੁਰੂ ਗ੍ਰੰਥ ਕਾ ਸਾਹਿਬ ਕਾ ਪਾਠ ਕਰ ਰਹਾ ਹੈ।
ਦੇਖੋ, ਸਿੱਖ ਦਾ ਕਿਹੜਾ ਜਨਮ ਤੋਂ ਹੀ ਪਾਠ, ਸਿੱਖ ਦਾ ਪਾਠ ਕਰਨਾ ਤਾਂ ਉਹਦੀ ਗੱਲ ਸਹੀ, ਸਿੱਖ ਜਨਮ ਤੋਂ ਹੀ ਪਾਠ ਨਾਲ ਜੁੜਿਆ ਹੈ।
ਹੂੰ
ਸਿੱਖ ਦਾ ਜਨਮ ਹੀ ਕਦੋਂ ਹੁੰਦਾ? ਪਹਿਲੋਂ ਪਾਠ ਜਪਜੀ ਸਾਹਿਬ ਕਰਾ ਕੇ ਅੰਮ੍ਰਿਤ ਛਕਾਇਆ ਜਾਂਦਾ, ਬਾਬਾ ਜੀ ਗ੍ਰੰਥ ਤੋਂ ਸਾਡਾ ਜਨਮ ਹੀ ਪਾਠ ਤੋਂ ਹੋਇਆ ਹੈ।
ਹੂੰ
ਉਹ ਗੱਲ ਤਾਂ ਮੈਂ ਬਿਲਕੁਲ ਨਹੀਂ ਸਹੀ ਹਾਂ।
ਹੂੰ
ਸਿੱਖ ਹਮੇਸ਼ਾ ਜਨਮ ਹੀ ਬਾਣੀ ਚ ਸਿੱਖ ਦਾ ਹੋਇਆ ਹੈ।
ਉਹਨਾਂ ਦਾ ਕਹਿਣਾ ਹੈ ਵੀ ਭਿੰਡਰਾਂ ਵਾਲੇ ਕਾ ਜਨਮ ਹਮ ਦੁਬਾਰਾ ਨਹੀਂ ਹੋਣੇ ਦੇਂਗੇ।
ਗੱਲ ਵੇਖੋ, ਅਮਿਤ ਸ਼ਾਹ ਕਈ ਹਜ਼ਾਰਾਂ ਪੈਦਾ ਹੋਏ ਤੇ ਹਜ਼ਾਰਾਂ ਇੱਥੇ ਖਾਲਸੇ ਦੇ ਕੋਈ ਟਿਕਿਆ ਨੀ ਗਾ। ਉਹ ਜੋ ਮਰਜ਼ੀ ਕਹਿ ਰਹੀ, ਉਹਨੂੰ ਉਹ ਨਹੀਂ ਕਹਿ ਰਿਹਾ, ਪਿੱਛੇ ਉਹਦੀ ਕੋਈ ਸੰਸਥਾ ਦੀ ਉਹਨੇ ਪੜ੍ਹਾਈ ਕੀਤੀ ਹੋਈ ਦਿੱਤੀ, ਉਹਨੇ ਸਿੱਖਿਆ ਲਈ ਆਰ ਐਸ ਐਸ ਤੋਂ, ਉਹ ਬੋਲ ਰਹੀ ਆ ਕਿ ਸਾਨੂੰ ਇਕੱਲਾ ਹਿੰਦੂ ਦੱਸਣਾ ਚਾਹੀਦਾ।
ਜੀ ਹੂੰ
ਇੱਥੇ ਹਿੰਦੂ ਜੈ ਜੈਕਾਰ ਕਰੇ ਤਾਂ ਉਹ ਹੀ ਬੰਦਾ ਹੈ। ਜੇ ਕੋਈ ਆਪਦੇ ਮੁਸਲਮਾਨ ਆਪਦੇ ਧਰਮ ਦੀ ਗੱਲ ਕਰੇ, ਸਿੱਖ ਕਰੇ, ਉਹਨਾਂ ਵਾਸਤੇ ਅੱਤਵਾਦੀ ਆ। ਜੇ ਸਿੱਖ ਗੱਲ ਕਰੇ ਉਹ ਵੀ ਅੱਤਵਾਦੀ ਆ, ਜੇ ਇੱਥੋਂ ਦਾ ਮੁਸਲਮਾਨ ਗੱਲ ਕਰੇਗਾ ਉਹ ਵੀ ਅੱਤਵਾਦੀ ਆ।
ਹੂੰ
ਜੇ ਕੋਈ ਹੋਰ ਕੋਈ ਆਪਦੇ ਹੱਕ ਦੀ ਗੱਲ ਕਰੂਗੀ, ਸਟੇਟ ਗੱਲ ਕਰੂਗੀ, ਘੱਟ ਗਿਣਤੀ ਗੱਲ ਕਰੂਗੀ, ਉਹ ਵੀ ਉਹਨਾਂ ਵਾਸਤੇ ਅੱਤਵਾਦੀ ਕੁਤਰੇ ਜਾਂਦੇ ਆ।
ਹੂੰ
ਮਣੀਪੁਰ 'ਚ ਕੀ ਹੋ ਰਿਹਾ, ਸਾਰੀ ਦੁਨੀਆ ਵੇਖ ਰਿਹਾ, ਤੇ ਬੱਚਿਆਂ ਨਾਲ ਬਲਾਤਕਾਰ ਹੋਇਆ।
ਹੂੰ
ਹੁਣ ਤੇ ਪੰਜਾਂ ਜੱਜਾਂ ਹਾਈ ਸੁਪਰੀਮ ਕੋਰਟ ਦੇ ਪੰਜ ਜੱਜ ਗਏ ਨੇ, ਹੁਣ ਸਾਰੀ ਇਹਨਾਂ ਦੀ ਭਾਜੀ ਬਣੀ ਹੋਈ ਆ।
ਜੀ
ਉੱਥੇ ਪੰਜ ਜੱਜ ਸੁਪਰੀਮ ਕੋਰਟ ਦੇ ਇਨਕੁਆਇਰੀ ਕਰਨ ਗਏ ਨੇ ਇਹਨਾਂ ਦੀ ਕਰਤੂਤਾਂ ਦੀ।
ਹੂੰ
ਤੇ ਹੁਣ ਇਹਨਾਂ ਦੀ ਮੋਦੀ ਦੀ ਮੂੰਹ ਫੂਕ ਹੋਏ ਨੇ, ਉਹ ਇਨਕੁਆਰੀ ਕਰਕੇ ਸਾਹਮਣੇ ਸੱਚ ਆ ਜਾਊਗਾ।
ਹੂੰ
ਇੱਥੇ ਕੋਈ ਵੀ ਹਿੰਦੁਸਤਾਨ 'ਚ ਜੇ ਤਾਂ ਇਹਨਾਂ ਦੀ ਜੈ ਜੈਕਾਰ ਕਰੇ, ਹਿੰਦੂ ਤਬਕੇ ਦੀ ਜੈ ਜੈਕਾਰ, ਆਰ ਐਸ ਦੀ ਗੱਲ ਕਰੇ, ਹੋਰ ਇਹਨਾਂ ਦੇ ਘੱਟ ਗਿਣਤੀਆਂ ਕੁਚਲ ਦੀ ਗੱਲ ਕਰੇ, ਉਹ ਤਾਂ ਦੇਵਤਾ ਹੈ।
ਹੂੰ ਹੂੰ
ਜਿਹੜਾ ਘੱਟ ਗਿਣਤੀਆਂ ਨੇ ਗਰੀਬਾਂ ਨਾਲ ਖੜ ਕੇ ਉਹਨਾਂ ਨੂੰ ਇਨਸਾਫ ਦਵਾਉਣਾ, ਉਹ ਉਹਨਾਂ ਦਾ ਉਹ ਇੱਥੇ ਖਾਲਿਸਤਾਨੀ ਹੈ, ਉਹ ਅੱਤਵਾਦੀ ਹੈ, ਨਾਲ ਸਭ ਅੱਤਵਾਦੀ ਦਿਸਦੇ ਆ।
ਭਾਈ ਸਾਹਿਬ ਜੀ, ਅਖੀਰ ਦੇ ਵਿੱਚ ਸਵਾਲ ਕਰਦਾ, ਜਿਹੜੇ ਭਾਈ ਅੰਮ੍ਰਿਤਪਾਲ ਦੇ ਸਾਥੀ ਹੈਗੇ ਸੀਗੇ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਐਨਐਸਏ ਤੋੜ ਕੇ, ਹੁਣ ਅੱਗੇ ਉਹਨਾਂ ਕਾਰਵਾਈ ਕੀ ਹੋਵੇਗੀ ਉਹਨਾਂ ਦੀ?
ਵੇਖੋ, ਇਹ ਜੋ ਭਗਵੰਤ ਮਾਨ ਕਰ ਰਿਹਾ ਹੈ, ਬਿਲਕੁਲ ਇਹਨੇ ਗਲਤ ਕੀਤਾ ਹੈ।
ਜੀ।
ਪਹਿਲਾਂ ਤਾਂ ਦੋ ਸਾਲ ਐਨਐਸਸੀ ਲਾ ਕੇ ਉਹਨਾਂ ਨੂੰ ਬਿਲਕੁਲ ਦੋ ਸਾਲ ਦੀ ਐਨਐਸਸੀ ਬਣਦੀ ਨਹੀਂ ਉਹਨਾਂ ਦੇ, ਦੋ ਸਾਲ ਜੇਲ੍ਹ ਦੇ ਵਿੱਚ ਰੱਖ ਕੇ ਹੁਣ ਉਹਨਾਂ ਦੀ ਕੇਸ ਦੀ ਸੁਣਾਈ ਇੱਥੇ ਸ਼ੁਰੂ ਹੋਣ ਲੱਗੀ ਹੈ ਵੀ ਇੱਥੇ ਅਦਾਲਤ 'ਤੇ ਪੇਸ਼ ਕਰਕੇ ਤੇ ਰਿਮਾਂਡ ਲੈ ਰਹੇ ਨੇ ਦੋ ਸਾਲ ਤੋਂ ਬਾਅਦ।
ਹੂੰ ਹੂੰ
ਅੱਜ ਕੱਲ ਪਰਸੋਂ ਅਠਾਰਾਂ ਤਰੀਕ ਨੂੰ ਦੋ ਸਾਲ ਪੂਰੇ ਹੋ ਗਏ ਉਹਨਾਂ ਨੂੰ ਫੜਿਆ ਨੂੰ। ਤੇ ਇਹ ਬਿਲਕੁਲ ਕਾਨੂੰਨ ਦੀਆਂ ਸ਼ਰੇਆਮ ਭਗਵੰਤ ਮਾਨ ਸਰਕਾਰ ਨੇ ਧੱਜੀਆਂ ਉਡਾਈਆਂ ਨੇ, ਬਿਲਕੁਲ ਗਲਤ ਮੰਨਦੇ ਆ। ਉਹਨਾਂ ਦੇ ਪਰਿਵਾਰ ਕੱਲ ਇੱਥੇ ਆਏ।
ਉਹਨਾਂ ਦੇ ਵਕੀਲ ਤਾਂ ਕਹਿੰਦੇ ਵੀ ਕੇਸ ਤਾਂ ਪਹਿਲਾਂ ਲੱਗ ਚੁੱਕੇ ਨੇ, ਹੁਣ ਤਾਂ ਢਾਉ ਕਰ ਰਹੇ।
ਦੇਖੋ ਜੀ, ਉਹ ਡਰਾਮੇਬਾਜ਼ੀ ਹੈ ਵੀ ਦੁਬਾਰਾ ਉਹਨਾਂ ਦਾ ਰਿਮਾਂਡ ਲਾਵਾਂਗੇ, ਟਰਪਾ- ਉਹਨਾਂ ਨੂੰ ਦਬਾਉਣਗੇ, ਟਪਾਉਣਗੇ, ਕੁੱਟ ਕਰਨ ਕੋਈ ਗੱਲ ਤਾਂ ਸਾਡੀ ਈਨ ਮੰਨ ਜਾਣ। ਜੇ ਤਾਂ ਉਹਨਾਂ ਨੇ ਈਨ ਮੰਨ ਜਾਣਗੇ ਤੇ ਫਿਰ ਤਾਂ ਉਹ ਦੇਸ਼ ਭਗਤ ਬਣ ਗਏ, ਜੇ ਉਹ ਆਪਣੀ ਕੌਮ ਦੀ ਗੱਲ ਤੇ ਅੜੇ ਰਹਿਣਗੇ ਤੇ ਫਿਰ ਉਹ ਅੱਤਵਾਦੀ ਰਹਿਣਗੇ ਜੀ।
ਹੂੰ ਜੀ ਜੀ
ਇਹ ਗੱਲ ਜੀ, ਉਹ ਚੜ੍ਹਦੀ ਕਲਾ ਉਹਨਾਂ ਨੂੰ ਕਹਾਂਗਾ, ਮੈਂ ਤਾਂ ਸਾਰੀ ਕੌਮ ਨੂੰ ਅਪੀਲ ਕਰਾਂਗਾ, ਉਹਨਾਂ ਦੇ ਵਾਰਸਾਂ ਨੂੰ ਵੀ, ਕਿਹੜੇ ਉਹਦੇ ਮਾਪੇ ਆ ਜਾਂ ਉਹਦੇ ਰਿਸ਼ਤੇਦਾਰ ਵੀ ਕਿਹੜੇ ਆ, ਉਹਨਾਂ ਨੂੰ ਪਿੱਛੇ ਜਾ ਕੇ ਹੌਸਲਾ ਦੇਣ, ਚੜ੍ਹਦੀ ਕਲਾ ਨਾਲ ਰਹਿਣ ਤੇ ਸਾਰੀ ਕੌਮ ਉਹਨਾਂ ਦੇ ਪਿੱਛੇ ਖੜੀ ਆ।
ਠੀਕ ਹੈ, ਹੂੰ ਠੀਕ ਹੈ, ਠੀਕ।
ਇਹ ਗੱਲ।
ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ ਹ- ਅ, ਸਤਿਕਾਰ ਕਮੇਟੀ ਦੇ ਜਿਹੜੇ ਹੈਗੇ ਨੇ ਜ਼ਿਲ੍ਹਾ ਪ- ਪ੍ਰਧਾਨ ਲਖਬੀਰ ਸਿੰਘ ਮਹਾਲਮ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਚੁਰਾਸੀ ਦੇ ਵਿੱਚ ਜੋ ਹੋਇਆ ਸੀਗਾ, ਕਾਂਡ ਹੋਏ ਸੀਗੇ, ਜ- ਜਿਵੇਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇਤਿਹਾਸ ਤੇ ਭਾਈ ਰਸਾਲ ਸਿੰਘ ਜਿਹੜੇ ਸ਼ਹੀਦ ਹੋਏ ਨੇ, ਜਿਨ੍ਹਾਂ ਦੀ ਬਰਸੀ ਤੇ ਅੱਜ ਜਥੇਬੰਦੀਆਂ ਪਹੁੰਚੀਆਂ ਸੀਗੀਆਂ। ਸੋ ਤੁਸੀਂ ਗੱਲਬਾਤ ਸੁਣੀ ਹੈ ਅ, ਪ੍ਰਧਾਨ ਲਖਬੀਰ ਸਿੰਘ ਮਹਾਲਮ ਹੋਰਾਂ ਦੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।